ਸਭ ਤੋਂ ਜ਼ਿਆਦਾ ਵਿਸ਼ਵਾਸ ਆਪਣੇ ਗੁਰੂ ਤੇ ਰੱਖਣਾ ਹੈ ਵਧੀਆ ਸੋਚੋ ਚੰਗਾ ਸੋਚੋ ਕਿ ਮੇਰ ਨਾਲ ਬੜਾ ਵਧੀਆ ਹੋਣਾ ਇਸ ਸਮੇ ਦੇ ਕੋਲੋਂ ਨਹੀਂ ਹਾਰ ਜੀਦਾ ਹੁੰਦਾ ਕਿ ਮੈਂ ਤਾਂ ਬੜੀ ਧੀਰ ਦਾ ਲੱਗਾ 6 ਸਾਲ ਹੋ ਗਏ 8 ਸਾਲ ਹੋ ਗਏ ਕੰਮ ਨਹੀਂ ਬਣਿਆ ਮੈਂ ਕੰਨਾ ਜੀ ਜਦੋਂ ਮਾਲਕ ਦੀ ਕਿਰਪਾ ਹੋਗੀ ਇੱਕ ਰੋਸ਼ਨੀ ਕਿਰਪਾ ਦੀ ਤੁਹਾਡੀ ਜ਼ਿੰਦਗੀ ਤੇ ਹੋਗੀ ਨਾ ਮੈਂ ਕੰਨਾ 100 ਸਾਲਾਂ ਦਾ ਕੰਮ ਇੱਕ ਪਲ ਦੇ ਵਿੱਚ ਹੋ ਜਾਏਗਾ ਤੁਹਾਡਾ ਜਿੱਥੇ ਦੁਨੀਆ ਨੂੰ 100 ਸਾਲ ਲੱਗਣੇ ਹੋਣਗੇ ਨਾ ਉਹ ਕੰਮ ਨੂੰ ਪੂਰਾ ਕਰ ਦੇ ਮਾਲਕ ਨੇ ਤੁਹਾਡਾ ਇਦਾਂ ਹੀ ਕਰਾ ਦੇਣਾ ਬਸ ਡਰਨਾ ਨਹੀਂ ਹਾਰ ਨਹੀਂ ਮੰਨਣੀ ਕਮਜ਼ੋਰ ਨਹੀਂ ਪਹਿਣਾ ਮਾਲਕ ਦੀ ਰਜਾ ਦੇ ਵਿੱਚ ਹਮੇਸ਼ਾ ਆਪਣੇ ਆਪ ਨੂੰ ਹਿੰਮਤ ਦੇ ਕੇ ਰੱਖਣੀਗੀ ਮੇਰਾ ਗੁਰੂ ਮੇਰੇ ਨਾਲ ਹੈ ਮੈਂ ਨਹੀਂ ਕਿਤੇ ਹੋਰ ਜਾ ਕੇ ਕਲਪਨਾ ਮੈਂ ਕਿਤੇ ਨਹੀਂ ਰੋਣਾ ਮੈਂ ਕਿਸੇ ਨੂੰ ਦੁੱਖ ਨਹੀਂ ਸੁਣਾਣੇ ਮੈਂ ਬੜਾ ਖੁਸ਼ ਆਉਂਦੀ ਰਜਾ ਦੇ ਵਿੱਚ ਬਹਾਨੇ ਲੱਭਿਆ ਕਰੋ ਸਭੋ ਖੁਸ਼ ਰਹਿਣ ਦੇ ਮੈਂ ਤੁਹਾਨੂੰ ਸੱਚੀ ਦੱਸੁੰਦਾ ਜੀ ਇਹ ਤੁਹਾਡੇ ਉੱਤੇ ਹੀ ਹੈ ਜੇ ਦੁਖੀ ਰਹਿਣ ਦੇ ਬਹਾਨੇ ਲੱਭਣੇ ਸ਼ੁਰੂ ਕਰ ਦੋਗੇ ਨਾ ਸਿਰੇ ਉੱਢਦੇ ਤਾਂ ਮੈਂ ਕਹਿੰਦਾ ਉਂਗਲੀਆਂ ਦੇ ਕੀ ਹਜ਼ਾਰਾ ਬਹਾਨੇ ਮਿਲ ਜਣੇ ਤੁਹਾਨੂੰ ਕਿ ਮੇਰਾ ਤਾਂ ਯਾਰ ਕੰਮ ਹੀ ਨਹੀਂ ਬਣਿਆ ਪੇਸ਼ਾਨ ਹੋ ਜੂਗੇਵੇਂ ਸੋਚ ਕੇ ਪਰ ਜੇ ਖੁਸ਼ ਰਹਿਣ ਦੇ ਬਹਾਨੇ ਲੱਭ ਜੋਗੇ ਨਾ ਤੇ ਉਹ ਵੀ ਲੱਖਾਂ ਬਹਾਨੇ ਤੁਹਾਨੂੰ ਲੱਭ ਜਾਣਗੇ ਖੁਸ਼ ਰਹਿਣਾ ਅੱਪਾ ਹੱਸਦੇ ਕੋਈ ਗੱਲ ਨਹੀਂ ਇਹ ਸਾਰੇ ਤੂਫਾਨ ਆਪੇ ਪਿੱਛੇ ਹੋਣਗੇ ਮਾਲਕ ਨੇ ਬਾਹ ਫੜੀ ਹੋਈ ਮਾਲਕ ਨੇ ਸੰਭਿਆ ਤੁਹਾਨੂੰ ਇੱਥੇ ਨਹੀਂ ਕੋਈ ਛੋੜ ਸਕਦਾ ਤੁਹਾਨੂੰ ਇਹ ਗੱਲ ਯਾਦ ਰੱਖਣਾ ਕੋਈ ਚਾਹ ਕੇ ਵੀ ਤੁਹਾਡਾ ਮਾੜਾ ਨਹੀਂ ਕਰ ਸਕਦਾ ਬੜਾ ਭਰੋਸਾ ਜੀ ਆਪਣੇ ਰੱਬ ਤੇ ਬਹੁਤ ਹੀ ਵਿਸ਼ਵਾਸ ਹੈ ਪਤਾ ਕੀ ਗੱਲ ਹੈ ਜੀ ਬੜੀਆਂ ਸੱਟਾਂ ਖਾਧੀਆਂ ਜ਼ਿੰਦਗੀ 'ਚ ਪੱਲੇ ਥੋੜੀ ਨਾ ਸੋਚ ਅਲੱਗ ਸੀ ਕਿ ਜੇ ਕੋਈ ਚੀਜ਼ ਮੰਗ ਲਈ ਰੱਬ ਕੋਲੋਂ ਤੇ ਨਹੀਂ ਮਿਲੀ ਤੇ ਰੱਬ ਕੋਲੋਂ ਵੀ ਆਪਾਂ ਨਾਰਾਜ਼ ਹੋ ਗਏ ਕਿ ਅੱਦਾ ਕਿਉਂ ਕਰਤਾ ਮੇਰੇ ਨਾਲ ਰੱਬਾ ਮੈਂ ਇੰਨਾ ਜ਼ਿਆਦਾ ਮੰਨਦਾ ਫੇਰ ਵੀ ਤੂੰ ਅੱਦਾ ਕਰਤਾ ਪਰ ਹੁਣ ਜਿਹੜੀ ਸਮਝ ਆ ਚੁੱਕੀ ਆ ਨਾ ਹੁਣ ਰੱਬ ਦੇ ਨਾਲ ਗਿਲਾ ਸ਼ਿਕਵਾ ਕਰ ਨਹੀਂ ਸਕਦਾ ਜਿੰਨੇ ਸਾਹ ਲਿਖੇ ਆ ਉਹਦੇ ਸ਼ੁਕਰਾਨੇ ਦੀ ਜਾਣਗੇ ਕਿਉਂਕਿ ਦੇਖੋ ਇਹ ਜ਼ਿੰਦਗੀ ਬਹੁਤ ਔਖੀ ਏ ਤੇ ਦੁਨੀਆ ਬਹੁਤ ਮਤਲਬੀ ਏ ਆਪਾਂ ਬੀਸ ਵਾਰੀ ਖੁਦ ਕਰਦੇ ਆਂ ਦੁਨੀਆ ਤੇ ਦੁਨੀਆ ਨੂੰ ਦੁੱਖ ਖੁਦ ਦੱਸਦੇ ਆਂ ਤਕਲੀਫਾਂ ਕਿਸੇ ਦੇ ਅੱਗੇ ਜਾ ਕੇ ਖੁਦ ਦੱਸਦੇ ਆਂ ਭਰੋਸਾ ਦੁਨੀਆ ਤੇ ਖੁਦ ਕਰਦੇ ਆਂ ਤੇ ਜਦੋਂ ਫਿਰ ਧੋਖਾ ਮਿਲਦਾ ਫਿਰ ਨਾਮ ਰੱਬ ਤੇ ਲੰਨੇ ਸੋ ਮਾਲਕ ਦਾ ਜੀ ਸਾਨੂੰ ਸਮਝਾ ਰਿਹਾ ਕਿ ਪੁੱਤਰਾ ਜ਼ਿੰਦਗੀ ਇਹੋ ਹੀ ਹੈ ਜ਼ਿੰਦਗੀ 'ਚ ਬਾ ਕਿਸੇ ਨੇ ਫੜਨੀ ਨਹੀਂ ਸੋਖਾ ਵਕਤ ਹੋਏਗਾ ਤੇ ਸਾਰੇ ਤੇ ਰੋ ਕੇ ਆ ਕੇ ਬਹਿਣਗੇ ਹੱਸਣਗੇ ਸਭ ਕੁਝ ਕਰਨਗੇ ਪਰ ਜਦੋਂ ਭਾਰਾ ਸਮਾ ਜਦੋਂ ਤੈਨੂੰ ਲੋਡ ਹੋਈ ਤਾਂ ਤੇਰੇ ਲਈ ਕਿਸੇ ਨੇ ਹੱਥ ਅੱਗੇ ਨਹੀਂ ਕਰਨਾ ਇਸ ਲਈ ਤੂੰ ਨਾ ਨਾ ਜ਼ਿਆਦਾ ਭਰੋਸਾ ਕਰ ਕਿਸੇ ਤੇ ਮੈਂ ਬੈਠਾ ਤੇਰੇ ਲਈ ਮਾਲਕਤਾ ਜੀ ਸਾਂਭੀ ਲੰਦਾ ਦੇਖੋ ਦੁਨੀਆ ਤੁਹਾਨੂੰ ਥੱਲੇ ਸੁੱਟ ਕੇ ਚਲੇਗੀ ਕੋਈ ਫਰਕ ਨਹੀਂ ਪੈਂਦਾ ਮਾਲਕ ਨੇ ਸਾਂਭ ਲੈਣਾ ਆਪਣੇ ਆਪ ਆਪਣੇ ਤਰੀਕੇ ਨਾਲ ਸਾਂਭ ਲੈਣਾ ਉਹਨੇ ਇਹ ਬਸ ਗੱਲ ਐ ਹੋਈ ਹੈ ਕਿ ਭਰੋਸਾ ਤੁਸੀਂ ਰੱਖੋ ਕਿ ਨਹੀਂ ਜੀ ਮੈਂ ਤਾਂ ਪਿੱਛੇ ਹੀ ਰਹਿਣਾ ਮੈਂ ਨਹੀਂ ਹੁਣ ਅੱਗੇ ਵਸ ਸਕਦਾ ਹੁਣ ਤਾਂ ਖਤਮ ਹੈ ਜੀ ਜ਼ਿੰਦਗੀ ਇਹ ਸ਼ਬਦ ਤੁਹਾਡੇ ਕੋਲੋਂ ਨਹੀਂ ਨਿਕਲਨੇ ਚਾਹੀਦੇ ਤੁਸੀਂ ਕੀ ਕਹਿਣਾ ਕਿ ਮੇਰਾ ਮਾਲਕ ਸਾਂਭੀ ਬੈਠਾ ਮੈਨੂੰ ਪੂਰਾ ਵਿਸ਼ਵਾਸ ਆ ਆਪਣੇ ਗੁਰੂ ਤੇ ਜਿਹੜੇ ਕਿਸਮਤ ਦੇ ਪੰਨੇ ਮੈਨੂੰ ਲੱਗਦੇ ਬਈ ਕੁਛ ਨਹੀਂ ਲਿਖਿਆ ਮੇਰਾ ਮਾਲਕ ਬੜੀ ਸੋਹਣੀ ਤਕਦੀਰ ਲਿਖਦਾ ਪਿਆ ਮੇਰੀ ਮੇਰੀ ਕਹਾਣੀ ਖਤਮ ਨਹੀਂ ਹੋਈ ਮੇਰਾ ਮਾਲਕ ਜੇ ਲਿਖਣ ਦਿਆ ਕਹਾਣੀ ਵਿਸ਼ਵਾਸ ਰੱਖੋ ਵਧੀਆ ਆਏਗਾ